ਪਤਾ ਨਹੀਂ ਕਿੰਨਾ ਕੁ ਟਾਈਮ ਮੇਰੀ ਜ਼ਿੰਦਗੀ ਹੈਗੀ ਹੈ ਜਾਂ ਨਹੀਂ ਹੈਗੀ ਹੈ। ਚੰਡੀਗੜ੍ਹ ਤੋਂ ਵੀ ਦੋ ਸਾਲ ਦਵਾਈ ਖਾਈ ਸਰ। ਪ੍ਰੋਬਲਮ ਇਹ ਆਉਂਦੀ ਸੀ ਕਿ ਬ੍ਰੇਕਫਾਸਟ ਕਰਨ ਤੋਂ ਬਾਅਦ ਟਾਇਲਟ 'ਚ ਬਾਰ-ਬਾਰ ਜਾਣ ਦੀ ਇੱਛਾ ਹੁੰਦੀ ਸੀ ਸਰ, ਬਲੱਡ ਆਉਂਦਾ ਸੀ ਸਰ।
ਅੱਛਾ, ਇੱਕ ਸਾਲ 'ਚ ਵੀ ਠੀਕ ਨਹੀਂ ਹੋਏ?
ਨਹੀਂ ਜੀ ਨਹੀਂ, ਮੈਂ ਪੂਰਾ ਤਰ੍ਹਾਂ ਪਰੇਸ਼ਾਨ ਹੋ ਗਿਆ ਸੀ ਸਰ।
ਵੈਦ ਜੀ ਤੋਂ ਦਵਾਈ ਲੈ ਕੇ ਠੀਕ ਹੋ ਗਏ?
ਹਾਂ ਜੀ, ਇੱਥੋਂ ਪੂਰਾ ਸੌ ਪਰਸੈਂਟ ਫਰਕ ਪਿਆ ਸਰ ਮੈਨੂੰ।
ਇਹਨਾਂ ਨੂੰ ਆਂਤੜੀਆਂ ਕਮਜ਼ੋਰ ਸੀਗੀਆਂ ਤੇ ਵਿੱਚ ਛੋਟੇ ਛੋਟੇ ਨਾ ਜ਼ਖਮ ਜੇ ਹੋ ਜਾਂਦੇ।
ਹਾਂਜੀ ਸਰ, ਕੀ ਨਾਂ ਹੈ ਜੀ ਤੁਹਾਡਾ?
ਬੰਟੀ ਕੁਮਾਰ ਸਰ, ਨਾਭੇ ਤੋਂ ਜੀ।
ਅੱਛਾ ਜੀ, ਕੀ ਸਮੱਸਿਆ ਸੀਗੀ ਤੁਹਾਡੀ?
ਸਰ, ਪੇਟ ਦੀਆਂ ਸਮੱਸਿਆ ਸੀ ਸਰ।
ਹੂੰ।
ਉਸ ਤੋਂ ਪਹਿਲਾਂ ਇਹ ਇਗਨੋਰ ਕਰਦੇ ਰਹੇ ਸਰ ਕਿ ਵੈਸੀ ਹੈ ਕਿ ਚਲੋ ਆਪਦੇ ਸ਼ਹਿਰ ਤੋਂ ਦਵਾਈਆਂ ਲੈ ਲਈਆਂ, ਪਰ ਉਸ ਤੋਂ ਕੋਈ ਜ਼ਿਆਦਾ ਫਰਕ ਨਹੀਂ ਪਿਆ ਸਰ।
ਹੂੰ।
ਫਿਰ ਸਰ ਪਟਿਆਲੇ ਤੋਂ ਦਵਾਈਆਂ ਲਿੱਤੀਆਂ ਸਰ, ਉਹਨਾਂ ਨੇ ਵੀ ਇੱਕ ਸਾਲ ਦਾ ਕਿਹਾ ਸੀ, ਪਰ ਕੋਈ ਫਰਕ ਨਹੀਂ ਪਿਆ ਸਰ ਮੈਨੂੰ।
ਅੱਛਾ, ਇੱਕ ਸਾਲ 'ਚ ਵੀ ਠੀਕ ਨਹੀਂ ਹੋਏ?
ਨਹੀਂ ਜੀ ਨਹੀਂ ਸਰ।
ਫਿਰ ਹੋਰ ਵੀ ਕਿਤੋਂ ਲਈ?
ਹਾਂ ਜੀ ਸਰ, ਉਸ ਤੋਂ ਬਾਅਦ ਫਿਰ ਚੰਡੀਗੜ੍ਹ ਤੋਂ ਵੀ ਦੋ ਸਾਲ ਦਵਾਈ ਖਾਈ ਸਰ।
ਅੱਛਾ, ਤਾਂ ਵੀ ਠੀਕ ਨਹੀਂ ਹੋਏ?
ਉਹਨਾਂ ਤੋਂ ਵੀ ਨਹੀਂ ਸਰ ਕੋਈ ਠੀਕ ਹੋਇਆ।
ਅੱਛਾ, ਹੁੰਦਾ ਕੀ ਸੀ ਤੁਹਾਨੂੰ? ਪ੍ਰੋਬਲਮ ਕੀ ਸੀਗੀ?
ਪ੍ਰੋਬਲਮ ਇਹ ਆਉਂਦੀ ਸੀ ਕਿ ਬ੍ਰੇਕਫਾਸਟ ਕਰਨ ਤੋਂ ਬਾਅਦ ਸਰ ਟਾਇਲਟ ਦਾ ਵੇਗ ਟਾਇਲਟ 'ਚ ਬਾਰ-ਬਾਰ ਜਾਣ ਦੀ ਇੱਛਾ ਹੁੰਦੀ ਸੀ ਸਰ, ਪੰਜ ਪੰਜ ਛੇ ਛੇ ਵਾਰ ਸਰ ਜੋ ਜਾਣਾ ਪੈਂਦਾ ਸੀ, ਬਲੱਡ ਆਉਂਦਾ ਸੀ ਸਰ।
ਅੱਛਾ।
ਇਹ ਪ੍ਰੋਬਲਮ ਜ਼ਿਆਦਾ ਆਉਂਦੀ ਸੀ ਸਰ, ਸਫ਼ਰ ਕਰਨ 'ਚ ਵੀ ਦਿੱਕਤ ਸੀ ਸਰ।
ਸਫ਼ਰ ਨਹੀਂ ਸੀ ਕਰ ਸਕਦੇ?
ਬਹੁਤ ਔਖਾ ਸੀ ਸਰ।
ਹੂੰ, ਵੀ ਕਿਤੇ ਵੀ ਪੇਟ ਖਰਾਬ ਹੋ ਜਾਂਦਾ।
ਹਾਂ, ਕਿਤੇ ਵੀ ਸਰ ਮਰੋੜ ਉੱਠ ਖੜਦੇ ਸੀ, ਪਤਾ ਹੀ ਨਹੀਂ ਲੱਗਦਾ ਸੀ ਸਰ, ਆਪਦੇ ਆਪ ਨੂੰ ਲੱਗੀ ਜਾਂਦਾ ਹੁੰਦਾ ਸੀ ਕਿ ਮੈਂ ਦੁਬਾਰਾ ਵਾਸ਼ਰੂਮ ਜਾਣਾ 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 ਸਰ।
ਹੂੰ ਹੂੰ ਇਹ ਮਹਿਸੂਸ ਹੁੰਦਾ ਰਹਿੰਦਾ ਅੱਛਾ, ਪੂਰੇ ਦਿਨ 'ਚ ਕਿੰਨੀ ਵਾਰ ਜਾਂਦੇ ਸੀ ਟਾਇਲਟ?
ਮਹਿਸੂਸ ਹੋਈ ਜਾਂਦਾ ਸੀ ਸਰ। ਪੂਰੇ ਦਿਨ ਦੇ ਵਿੱਚ ਮੈਕਸਿਮਮ ਸਰ ਸੱਤ ਅੱਠ ਕੁ ਵਾਰ ਜਾਂਦੇ ਹੁੰਦੇ ਸੀ ਸਰ।
ਜਾਂਦੇ ਸੀਗੇ? ਤੁਸੀਂ? ਸੀਗੇ। ਅੱਛਾ, ਫਿਰ ਵੈਦ ਜੀ ਤੋਂ ਦਵਾਈ ਲੈ ਕੇ ਠੀਕ ਹੋ ਗਏ?
ਸਰ ਹਾਂ ਜੀ, ਇੱਥੋਂ ਪੂਰਾ ਸੌ ਪਰਸੈਂਟ ਫਰਕ ਪਿਆ ਸਰ ਮੈਨੂੰ ਇੱਥੋਂ।
ਹੂੰ ਹੂੰ ਹੂੰ, ਹੂੰ ਜੀ। ਤੇ ਵੈਦ ਜੀ, ਕੀ ਸਮੱਸਿਆ ਸੀਗੀ ਇਹਨਾਂ ਦੀ?
ਇਹਨਾਂ ਨੂੰ ਰਕਤ ਅਤੀਸਾਰ ਸੀਗਾ।
ਹੂੰ।
ਗੱਲ ਕੁਝ ਵੀ ਨਹੀਂ ਸੀਗੀ ਬੰਟੀ ਜੀ ਨੂੰ। ਇਹਨਾਂ ਨੂੰ ਆਂਤੜੀਆਂ ਕਮਜ਼ੋਰ ਸੀਗੀਆਂ ਤੇ ਵਿੱਚ ਛੋਟੇ ਛੋਟੇ ਨਾ ਜ਼ਖਮ ਜੇ ਹੋ ਜਾਂਦੇ।
ਹੂੰ।
ਉਹ ਜਦੋਂ ਅਸੀਂ ਐਲੋਪੈਥੀ 'ਚ ਜਾਂਦੇ ਆ ਤਾਂ ਉਹ ਇਦਾਂ ਦੇ ਨਾਮ ਲੈਂਦੇ ਨੇ ਬਿਮਾਰੀਆਂ ਦੇ ਵੀ ਤੁਹਾਨੂੰ ਤਾਂ ਜੀ ਕੋਲਾਈਟਿਸ ਹੋ ਗਿਆ, Ulcerative Colitis ਹੋ ਗਿਆ। ਹੁਣ ਯਾਰ ਆਮ ਬੰਦੇ ਨੂੰ ਕੀ ਸਮਝ ਆਵੇ? ਜੇ ਆਪਾਂ ਯੂ ਐਸ ਏ 'ਚ ਰਹਿੰਦੇ ਹੋਈਏ, ਉੱਥੇ ਤਾਂ ਦੱਸੀਏ ਅੰਗਰੇਜ਼ੀ 'ਚ ਨਾਮ।
ਹੂੰ।
ਜਦੋਂ ਆਪਾਂ ਬੰਦੇ ਨੂੰ ਸਰਲ ਭਾਸ਼ਾ 'ਚ ਦੱਸਦੇ ਆ ਉਹਦੀ ਬਿਮਾਰੀ, ਅੱਧੀ ਬਿਮਾਰੀ ਤਾਂ ਬੰਦੇ ਦੀ ਠੀਕ ਹੋ ਜਾਂਦੀ, ਉਹਦੇ ਦਿਮਾਗ ਤੋਂ ਵਜਨ ਉਤਰ ਜਾਂਦਾ।
ਹੂੰ।
ਖਾਸ ਕਰਕੇ ਜਦੋਂ ਪੇਟ ਦੇ ਰੋਗ ਹੁੰਦੇ ਨੇ ਤਾਂ ਬੰਦੇ ਦਾ ਸਟ੍ਰੈਸ ਲੈਵਲ ਹਾਇਰ ਸਾਈਡ ਤੇ ਚਲਾ ਜਾਂਦਾ।
ਜੀ ਹੂੰ।
ਤਾਂ ਜਦੋਂ ਐਲੋਪੈਥੀ 'ਚ ਜਾਂਦਾ, ਉਹ ਡਰਾਉਂਦੇ ਨੇ ਵੀ ਤੁਹਾਨੂੰ ਤਾਂ ਜੀ ਇੰਨੀ ਦੇਰ ਦਵਾਈ ਖਾਣੀ ਪਊਗੀ, ਫੇਰ ਦੇਖਾਂਗੇ।
ਅੱਛਾ ਬੰਟੀ ਜੀ, ਅਹ, ਜਿੱਥੇ ਵੀ ਤੁਸੀਂ ਇਲਾਜ ਕਰਾਇਆ, ਚੰਡੀਗੜ੍ਹ ਵੀ ਕਰਾਇਆ, ਪਟਿਆਲੇ ਵੀ ਕਰਾਇਆ, ਤਾਂ ਉੱਥੇ ਡਾਕਟਰ ਕਹਿੰਦੇ ਸੀ ਵੀ ਪੂਰੀ ਤਰ੍ਹਾਂ ਠੀਕ ਹੋ ਜਾਊਗਾ ਜਾਂ ਕੀ?
ਹਾਂਜੀ ਸਰ। ਹਾਂ ਸਰ, ਉੱਥੇ ਸੌ ਪਰਸੈਂਟ ਇਹੀ ਵਿਸ਼ਵਾਸ ਦਿਵਾਉਂਦੇ ਸੀ ਕਿ ਹਾਂ ਸਰ, ਸਾਲ ਤੁਸੀਂ ਦਵਾਈ ਖਾਣੀ ਹੈ, ਸਾਲ ਤੋਂ ਬਾਅਦ ਤੁਸੀਂ ਤੁਹਾਨੂੰ ਸੈੱਟ ਕਰ ਦਾਂਗੇ ਜੀ।
ਪਰ ਸੈੱਟ ਹੋਏ ਨਹੀਂ?
ਪਰ ਕੋਈ ਉਹਨਾਂ ਤੋਂ ਕੋਈ ਆਰਾਮ ਨਹੀਂ ਹੋਇਆ ਸਰ। ਦਵ- ਦਵਾਈ ਖਾਂਦੇ ਖਾਂਦੇ ਵੀ ਸਰ ਮੈਨੂੰ ਇਨਫੈਕਸ਼ਨ ਹੋ ਜਾਂਦੀ ਸੀ, ਦਵਾਈ ਖਾਂਦੇ ਖਾਂਦੇ ਵੀ ਜੀ।
ਅੱਛਾ।
ਹਾਂ, ਪ੍ਰੋਬਲਮ।
ਅੰਗਰੇਜ਼ੀ ਦਵਾਈ ਖਾਂਦੇ ਖਾਂਦੇ ਵੀ?
ਅੰਗਰੇਜ਼ੀ ਦਵਾਈ ਸਰ।
ਉਹ ਦਵਾਈ ਦੀ ਡੋਜ਼ ਇੰਨੀ ਜ਼ਿਆਦਾ ਸੀ ਸਰ ਕਿ ਸਰੀਰ ਉਹਨਾਂ ਨੇ ਮੇਰਾ ਅੱਧਾ ਕਰਤਾ ਸੀ ਜੀ।
ਅੱਛਾ। ਅੱਛਾ, ਜਿਵੇਂ ਵੈਦ ਜੀ ਨੇ ਦੱਸਿਆ ਵੀ ਟੈਨਸ਼ਨ ਵੀ ਰਹਿਣ ਲੱਗ ਜਾਂਦੀ ਹੈ ਬੰਦੇ ਨੂੰ।
ਰਹਿੰਦੀ ਸੀ ਸਰ ਟੈਨਸ਼ਨ ਤਾਂ ਸੌ ਪਰਸੈਂਟ, ਉਹ ਪੇਟ ਬਾਰੇ ਸੋਚੀ ਜਾਂਦੇ ਸੀ ਸਰ, ਕਿਸੇ ਕੰਮ ਨੂੰ ਕਰਨ ਨੂੰ ਤਾਂ ਜੀ ਨਹੀਂ ਕਰਦਾ ਸੀ ਜੀ।
ਹੂੰ। ਅੱਛਾ, ਇਹ ਮਹਿਸੂਸ ਹੁੰਦਾ ਸੀ ਵੀ ਪਤਾ ਨਹੀਂ ਠੀਕ ਹੋਊਗਾ ਜਾਂ ਨਹੀਂ।
ਮਹਿਸੂਸ ਹੁੰਦਾ ਸੀ ਕਿ ਸਰ ਠੀਕ ਹੋਊਗਾ ਜਾਂ ਨਹੀਂ। ਇੱਕ ਗੱਲ ਕਰਨ ਦੀ ਬਜਾਏ ਸਰ ਕਿ ਇਹ ਹੁੰਦਾ ਸੀ ਕਿ ਜ਼ਿੰਦਗੀ ਤੋਂ ਮੈਂ ਲਾ ਲਓ ਕਿ ਮੈਂ ਪੂਰੀ ਤਰ੍ਹਾਂ ਪਰੇਸ਼ਾਨ ਹੋ ਗਿਆ ਸੀ ਸਰ।
ਅੱਛਾ।
ਸਰ ਇਹ ਹੁੰਦਾ ਸੀ ਕਿ ਪਤਾ ਨਹੀਂ ਕਿੰਨਾ ਕੁ ਟਾਈਮ ਮੇਰੀ ਜ਼ਿੰਦਗੀ ਹੈਗੀ ਹੈ ਜਾਂ ਨਹੀਂ ਹੈਗੀ ਹੈ ਜੀ।
ਅੱਛਾ, ਇੰਨੀ ਟੈਨਸ਼ਨ ਬਣ ਗਈ ਸੀ।
ਮੈਂ ਇੰਨਾ ਸਿਰਫ ਇਹੀ ਸੋਚਦਾ ਰਹਿੰਦਾ ਸੀ ਕਿ ਮੈਂ ਕਦੇ ਠੀਕ ਹੋਊਂਗਾ।
ਅੱਛਾ।
ਉਸ ਤੋਂ ਪਹਿਲਾਂ ਮੈਂ ਮੇਰੇ ਨਾਲ ਕਦੇ ਵੀ ਇਹ ਚਾਂਸ ਨਹੀਂ ਹੋਇਆ ਸੀ ਕਿ ਮੇਰੇ ਪੇਟ ਤੋਂ ਲਾ ਲਓ ਜਾਂ ਕਿਸੇ ਵੀ ਸਰੀਰ ਦਾ ਮੇਰਾ ਕਦੇ ਵੀ ਮੈਂ ਕਦੇ ਟੈਬਲੇਟ ਨਹੀਂ ਖਾਈ ਸੀ ਸਰ।
ਹੂੰ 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 ਹੂੰ।
ਕੋਈ ਹਾਂ ਸਰ, ਠੀਕ ਆ, ਕੋਈ ਨਸ਼ਾ ਪੱਤਾ ਨਹੀਂ ਹੈਗਾ ਸਰ।
ਹੁਣ ਤਾਂ ਠੀਕ ਹੋ ਪੂਰਾ?
ਵੈਦ ਜੀ, ਇਹ ਮਤਲਬ ਜਿਵੇਂ ਟੈਨਸ਼ਨ ਦੀ ਗੱਲ ਕਰਦੇ ਨੇ ਕਿ ਇਹ।
ਇਹ ਗੱਟ ਤੇ ਮਾਈਂਡ ਦਾ ਰਿਲੇਸ਼ਨ ਆ ਸਾਡਾ।
ਅੱਛਾ।
ਖਾਸ ਕਰਕੇ ਜਦੋਂ ਅੰਤੜੀਆਂ ਦੀ ਕੋਈ ਪ੍ਰੋਬਲਮ ਹੁੰਦੀ ਆ ਤਾਂ ਸਾਡਾ ਜਿਹੜਾ ਮਾਈਂਡ ਆ, ਮੈਂ ਆਮ ਦੱਸਦਾ ਵੀ ਹੁੰਦਾ, ਸਮਝਾਇਆ ਵੀ ਆ, ਤਾਂ ਉਹ ਫਿਰ ਕਹਿੰਦੇ ਨੇ I B S, irritable bowel syndrome.
ਹੂੰ
ਫਿਰ ਅੱਜ ਕੱਲ੍ਹ ਹੈਗਾ ਸਰਚ ਕਰਨ ਦਾ ਯੁੱਗ, ਅਗਲਾ ਜਦੋਂ ਇਹਦੇ ਤੇ ਸਰਚ ਮਾਰਦਾ ਤਾਂ ਉਹਦੇ ਤੇ ਲਿਖਿਆ ਆਉਂਦਾ ਵੀ ਆਈ ਬੀ ਐਸ ਦਾ ਕੋਈ ਇਲਾਜ ਹੀ ਨਹੀਂ ਹੈਗਾ ਜੀ।
ਹੂੰ ਹੂੰ
ਜਦ ਕਿ ਜਿਹੜੇ ਇਹ ਲਿਖਦੇ ਨੇ ਉਹਨਾਂ ਨੂੰ ਜਾਣਕਾਰੀ ਹੈ ਨਹੀਂ ਸਰੀਰ ਬਾਰੇ।
ਹੂੰ
ਕੁਦਰਤੀ ਸਰੀਰ ਆ, ਪੰਜ ਭੌਤਿਕ ਪੰਜ ਤੱਤਾਂ ਤੋਂ ਬਣਿਆ ਹੋਇਆ, ਤਿੰਨ ਇਹਦੇ ਚ ਦੋਸ਼ ਨੇ, ਵਾਤ ਪਿੱਤ ਕਫ। ਉਹਨਾਂ ਨਾਲ ਰਿਲੇਟਡ ਜਦੋਂ ਕੰਮ ਕਰਦੇ ਆ ਤਾਂ ਤੁਹਾਨੂੰ ਬੜੀ ਜਲਦੀ ਆਰਾਮ ਆ ਗਿਆ ਸੀ ਬੰਟੀ ਜੀ।
ਹਾਂ, ਬਹੁਤ ਜ਼ਿਆਦਾ ਸਰ, ਮਹੀਨੇ ਦੇ ਵਿੱਚ ਮੈਨੂੰ ਫ- ਫਰਕ ਮਹਿਸੂਸ ਹੋ ਗਿਆ ਸੀ ਸਰ।
ਹਾਂ, ਆਹ ਦੇਖੋ, ਇੱਕ ਮਹੀਨੇ 'ਚ ਇਹਨਾਂ ਨੂੰ ਵਧੀਆ ਨਤੀਜੇ ਮਿਲ ਗਏ ਸੀਗੇ।
ਹੂੰ
ਸੋ ਬਹੁਤ ਜ਼ਿਆਦਾ ਆਰਾਮ, ਤੇ ਹੁਣ ਤਾਂ ਠੀਕ ਹੋ ਪੂਰੇ ਤਰ੍ਹਾਂ ਨਾਲ?
ਇੱਕ ਮਹੀਨੇ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਮਹਿਸੂਸ ਹੋਇਆ ਸਰ। ਹਾਂ, ਠੀਕ ਆ ਸਰ, ਪੂਰੀ ਤਰ੍ਹਾਂ, ਯਾਨੀ ਸੌ ਪਰਸੈਂਟ, ਨੱਬੇ ਪਰਸੈਂਟ ਮੈਂ ਚਾਂਸ ਕਹਿ ਸਕਦਾ ਕਿ ਠੀਕ ਆ ਜੀ ਸਰ ਮੈਂ।
ਬਿਲਕੁਲ। ਇਹ ਹਾਂ ਹਾਂ ਦਾ ਹਾਂ ਦੇਖੋ, ਬੜੀ ਜਲਦੀ ਆਰਾਮ ਆ ਜਾਂਦਾ। ਸੋ ਆਯੁਰਵੇਦ ਤੇ ਜਦੋਂ ਅਸੀਂ ਭਰੋਸਾ ਕਰਦੇ ਹਾਂ, ਵਿਸ਼ਵਾਸ ਕਰਦੇ ਸੰਗ੍ਰਹਿਣੀ ਕਹਿ ਲਓ, ਕੁਛ ਕਹੀ ਜਾਓ ਤੁਸੀਂ, ਰਕਤ ਅਤੀਸਾਰ ਆ ਇਹ ਆਯੁਰਵੇਦ ਦੀ ਭਾਸ਼ਾ ਦੇ ਵਿੱਚ ਤਾਂ ਬਵਾਸੀਰ ਦਾ ਸੰਪੂਰਨ ਇਲਾਜ ਹੈ ਜੀ।
ਵੈਦ ਜੀ, ਇਹ ਸੰਗ੍ਰਹਿਣੀ ਵੀ ਕਹਿ ਸਕਦੇ ਇਹਨੂੰ? ਹੂੰ ਹੂੰ ਆਯੁਰਵੇਦ ਭਾਸ਼ਾ 'ਚ। ਮਤਲਬ ਇਹਦਾ ਇਲਾਜ ਆਯੁਰਵੇਦ 'ਚ ਆ। ਜੀ ਜੀ ਜੀ।